ਹੈਲੋ ਜੀ, welcome ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ Waheguru ji ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਫਸਟ ਟਾਈਮ ਵਿਜ਼ਿਟ ਕੀਤਾ ਹੈ ਜੀ, ਅਸੀਂ ਦੱਸ ਦੇਣਾ ਚਾਹੁੰਦੇ ਹਾਂ ਜੀ, ਆਪਾਂ ਆਪਣੇ ਚੈਨਲ ਤੇ ਮੋਟੀਵੇਸ਼ਨਲ ਵੀਡੀਓਜ਼, ਬਾਣੀ ਨਾਲ ਰਿਲੇਟਡ ਵੀਡੀਓਜ਼ ਤੇ ਸੱਚੀਆਂ ਹੱਡ ਬੀਤੀਆਂ ਤੁਹਾਡੇ ਨਾਲ ਸ਼ੇਅਰ ਕਰੀਦੀਆਂ ਨੇ। ਸੋ ਇਸ ਕਰਕੇ ਜੇ ਤੁਸੀਂ ਇੰਟਰਸਟਿਡ ਹੋ, ਫਸਟ ਟਾਈਮ ਮੇਰੇ ਚੈਨਲ ਤੇ ਵਿਜ਼ਿਟ ਕੀਤਾ ਹੈ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਜਦੋਂ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰੀਏ ਤਾਂ ਸਾਡੇ ਭੈਣ ਭਰਾਵਾਂ ਦੇ ਕੋਲ ਪਹੁੰਚ ਜਾਇਆ ਕਰੇ ਜੀ। ਸੋ ਅੱਜ ਦੀ ਜਿਹੜੀ ਵੀਡੀਓ ਜੀ ਬਹੁਤ ਪਿਆਰੀ, ਬਹੁਤ ਇੰਟਰਸਟਿੰਗ ਵੀਡੀਓ ਆ। ਸੋ ਤੁਸੀਂ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਪਲੀਜ਼ ਐਂਡ ਤੱਕ ਜ਼ਰੂਰ ਤੁਸੀਂ ਦੇਖਿਓ ਜੀ। ਤੇ ਜਿਵੇਂ ਕਿ ਤੁਸੀਂ ਥੰਬਨੇਲ ਦੇ ਵਿੱਚ ਦੇਖਿਆ ਜੀ, ਅੱਜ ਜਿਵੇਂ ਥੰਬਨੇਲ ਲਗਾਇਆ ਜੀ ਆਪਾਂ ਕਿ ਜਦੋਂ ਆਪਾਂ ਕਿਸੇ ਦਾ ਹੱਕ ਖੋਹਨੇ ਆ ਤੇ ਪਰਮਾਤਮਾ ਸਾਨੂੰ ਕਿਹੜੀ ਸਜ਼ਾ ਦਿੰਦਾ ਹੈ ਜੀ। ਜਦੋਂ ਆਪਾਂ ਕਿਸੇ ਦਾ ਗਰੀਬ ਦਾ ਹੱਕ ਖੋਹਨੇ ਆ ਤੇ ਆਪਾਂ ਨੂੰ ਪਰਮਾਤਮਾ ਵੱਲੋਂ ਕਿਹੜੀ ਸਜ਼ਾ ਮਿਲਦੀ ਆ, ਇਹਨੂੰ ਆਪਾਂ ਇੱਕ ਕਹਾਣੀ ਰਾਹੀਂ ਤੁਹਾਨੂੰ ਦੱਸਾਂਗੇ। ਛੋਟੀ ਜਿਹੀ ਕਹਾਣੀ ਆ। ਕਹਾਣੀਆਂ ਜੀ ਮੈਂ ਹਮੇਸ਼ਾ ਕਹਿੰਦੀ ਹੁੰਨੀ ਆ, ਭਾਵੇਂ ਕਹਾਣੀਆਂ ਹੁੰਦੀਆਂ ਨੇ ਪਰ ਇਹ ਸੱਚ ਦਾ ਆਈਨਾ ਦਿਖਾਉਂਦੀਆਂ ਨੇ ਆਪਾਂ ਨੂੰ। ਤੇ ਆਪਾਂ ਮੋਸਟਲੀ ਤੁਹਾਨੂੰ ਹਰ ਕਹਾਣੀ ਦੇ ਜ਼ਰੀਏ ਹੀ ਸੱਚ ਨਾਲ ਰੂਬਰੂ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਅੱਜ ਦੀ ਜਿਹੜੀ ਵੀਡੀਓ ਤੁਸੀਂ ਪਲੀਜ਼ ਜ਼ਰੂਰ ਸੁਣਿਓ ਤਾਂ ਕਿ ਜੀ ਇਸ ਵੀਡੀਓ ਤੋਂ ਆਪਾਂ ਕੁਝ ਨਾ ਕੁਝ ਸਿੱਖ ਕੇ ਜਾਈਏ, ਠੀਕ ਹੈ ਜੀ। ਇੱਕ ਜੀ ਗਰੀਬ ਹੁੰਦਾ ਦਰਿਆ ਦੇ ਕੰਢੇ, ਉਹ ਜੀ ਮੱਛਲੀ ਪਕੜਦਾ ਹੁੰਦਾ ਜੀ ਖੜ ਕੇ, ਤੇ ਬਹੁਤ ਹੀ ਗਰੀਬ ਹੁੰਦਾ ਵਿਚਾਰਾ ਤੇ ਸਰੀਰ ਵੱਲੋਂ ਵੀ ਬਹੁਤ ਮਾੜਕੂ ਜਿਹਾ ਹੁੰਦਾ ਆ। ਸੋ ਜੀ ਜਦੋਂ ਮੱਛਲੀ ਪਕੜਦਾ ਦਰਿਆ ਦੇ ਕੰਢੇ ਤੇ ਖੜ ਕੇ, ਉੱਥੇ ਜੀ ਇੱਕ ਅਮੀਰ ਬੰਦਾ ਆਉਂਦਾ ਆ, ਤੰਦਰੁਸਤ ਹੁੰਦਾ ਆ ਤੇ ਬਹੁਤ ਸਰੀਰ ਵੱਲੋਂ ਵੀ ਬਹੁਤ ਹੀ ਇੱਕ ਤਰ੍ਹਾਂ ਭਲਵਾਨ ਦੀ ਤਰ੍ਹਾਂ ਹੁੰਦਾ ਜੀ ਉਹ। ਤੇ ਉਹ ਕੀ ਕਰਦਾ ਜੀ, ਜਦੋਂ ਆ ਕੇ ਦੇਖਦਾ ਵਾ ਕਿ ਗਰੀਬ ਬੰਦਾ ਮੱਛਲੀ ਪਕੜ ਰਿਹਾ, ਤੇ ਉਹ ਕੀ ਕਰਦਾ ਜੀ, ਜਦੋਂ ਮੱਛਲੀ ਪਕੜਦਾ ਗਰੀਬ ਬੰਦਾ, ਉਹਦੇ ਹੱਥੋਂ ਜੀ ਆਪਣੀ ਸਰੀਰ ਦੇ ਬਲ ਦੇ ਨਾਲ ਤੇ ਆਪਣੀ ਹੰਕਾਰ ਦੇ ਵਿੱਚ ਆਪਣੇ ਆ ਕੇ ਕਿ ਮੈਂ ਅਮੀਰ ਆ, ਤੇ ਉਹਦੇ ਤੋਂ ਜੀ ਉਹ ਮੱਛਲੀ ਲੈ ਲੈਂਦਾ ਆ। ਖਿੱਚਾ ਧੂਈ ਹੁੰਦੀ ਆ ਜੀ ਉਹਨਾਂ 'ਚ, ਤੇ ਤਾਕਤਵਰ ਵੱਧ ਹੋਣ ਕਰਕੇ ਉਹ ਮੱਛਲੀ ਗਰੀਬ ਤੋਂ ਖੋਹ ਲੈਂਦਾ ਆ ਜੀ। ਤੇ ਜਦੋਂ ਉਹ ਗਰੀਬ ਤੋਂ ਮੱਛਲੀ ਖੋਹ ਲੈਂਦਾ ਤੇ ਉਹ ਗਰੀਬ ਕੁਛ ਨਹੀਂ ਕਹਿੰਦਾ ਜੀ ਅੱਗਿਓਂ। ਤੇ ਕਿਉਂਕਿ ਜਿਹੜੇ ਰੱਬ ਦੇ ਪਿਆਰੇ ਹੁੰਦੇ ਆ ਨਾ, ਉਹ ਕਦੇ ਵੀ ਕਿਸੇ ਨਾਲ ਲੜਦੇ ਝਗੜਦੇ ਨਹੀਂ, ਉਹ ਪਰਮਾਤਮਾ ਤੇ ਸੁੱਟ ਦਿੰਦੇ ਹੁੰਦੇ ਆ। ਖਾਸ ਕਰਕੇ ਜਦੋਂ ਆਪਾਂ ਕਿਸੇ ਗਰੀਬ ਨਾਲ ਧੱਕਾ ਕਰਦੇ ਆ ਨਾ, ਫਿਰ ਪਰਮਾਤਮਾ ਹੀ ਉਸ ਦਾ ਫਲ ਆਪਾਂ ਨੂੰ ਦਿੰਦਾ ਆ ਜੀ। ਤੇ ਜੋ ਵੀ ਆਪਾਂ ਨੂੰ ਜੋ ਆਪਾਂ ਨੁਕਸਾਨ ਭੁਗਤਦਾ ਉਹ ਪਰਮਾਤਮਾ ਦੇਖਦਾ ਵਾ। ਤੇ ਜਿਹੜੇ ਕਹਿੰਦੇ ਹੁੰਦੇ ਆ ਗਰੀਬ ਆ, ਉਹ ਭਾਵੇਂ ਮੂੰਹੋਂ ਤੁਹਾਨੂੰ ਕੁਛ ਨਾ ਕਵੇ, ਪਰ ਜਿਹੜੀ ਉਹਦੇ ਦਿਲ ਦੀ ਦੁਰਸੀਸ ਆ ਨਾ, ਉਹ ਬੰਦੇ ਨੂੰ ਲੈ ਬਹਿੰਦੀ ਆ। ਸੋ ਕਦੀ ਕਿਸੇ ਗਰੀਬ ਦਾ ਹੱਕ ਨਾ ਖਾਇਓ। ਇਦਾਂ ਹੀ ਜੀ ਉਹਨੇ ਕੀਤਾ ਜਿਹੜਾ ਅਮੀਰ ਬੰਦਾ ਸੀਗਾ ਤੇ ਉਹਦੇ ਤੋਂ ਤਾਕਤਵਰ ਵੀ ਵੱਧ ਸੀਗਾ, ਉਹ ਤੋਂ ਜੀ ਉਹ ਮੱਛਲੀ ਖੋਹ ਲੈਂਦਾ ਆ। ਤੇ ਹਜੇ ਮੱਛਲੀ ਤੜਫਦੀ ਹੁੰਦੀ ਆ ਜੀ, ਅਮੀਰ ਬੰਦੇ ਨੇ ਜਦੋਂ ਮੱਛਲੀ ਪਕੜੀ ਹੁੰਦੀ ਆ ਤੇ ਉਹ ਉਹਦੇ ਅੰਗੂਠੇ ਤੇ ਦੰਦੀ ਵੱਢ ਦਿੰਦੀ ਆ। ਤੇ ਜਦੋਂ ਜੀ ਮੱਛਲੀ ਦੰਦੀ ਵੱਢ ਦਿੰਦੀ ਆ, ਅਮੀਰ ਬੰਦੇ ਨੂੰ ਬਹੁਤ ਜ਼ਿਆਦਾ ਜੀ ਯਾਨੀ ਉਹ ਤੜਫ ਜਾਂਦਾ ਇੱਕ ਤਰ੍ਹਾਂ ਦਾ, ਉਹਨੂੰ ਦਰਦ ਬਹੁਤ ਹੁੰਦੀ ਆ।
ਸੋ ਜੀ ਚਲੋ ਇਦਾਂ ਹੀ ਹੁੰਦਾ, ਅਮੀਰ ਬੰਦਾ ਫਿਰ ਵੀ ਮੱਛਲੀ ਲੈ ਕੇ ਆ ਜਾਂਦਾ ਜੀ ਉੱਥੋਂ। ਕੀ ਹੁੰਦਾ ਜੀ, ਜਦੋਂ ਮੱਛਲੀ ਨੇ ਉਹਦੇ ਦੰਦੀ ਵੱਢੀ ਨਾ ਅੰਗੂਠੇ ਤੇ, ਉਹ ਜੀ ਜ਼ਖਮ ਆ ਜਿਹੜਾ, ਉਹ ਘਰੇ ਜਾਂਦਾ ਵਾ, ਚਲੋ ਦਵਾਈ ਦੂਈ ਲਗਾ ਲੈਂਦਾ, ਉਹ ਫਰਕ ਨਹੀਂ ਪੈਂਦਾ। ਜਦੋਂ ਜੀ ਦਸ ਕੁ ਦਿਨ ਹੁੰਦੇ ਆ ਨਾ, ਉਹਦੇ ਅੰਗੂਠੇ ਤੇ ਜਿਹੜਾ ਉਹ ਦੰਦੀ ਵੱਢੀ ਹੁੰਦੀ ਆ ਮੱਛਲੀ ਨੇ, ਉਹ ਜ਼ਖਮ ਬਹੁਤ ਜ਼ਿਆਦਾ ਯਾਨੀ ਗਹਿਰਾ ਹੋ ਜਾਂਦਾ। ਫਿਰ ਜੀ ਉਹ ਡਾਕਟਰ ਕੋਲ ਜਾਂਦਾ, ਡਾਕਟਰ ਨੂੰ ਜਾ ਕੇ ਦਿਖਾਉਂਦਾ ਆ ਤੇ ਡਾਕਟਰ ਚਲੋ ਤੇ ਦਵਾਈ ਲਗਾ ਦਿੰਦਾ ਆ, ਆਪਣੀ ਮੈਡੀਸਿਨ ਵਗੈਰਾ ਦਿੰਦਾ ਉਹਨੂੰ ਤੇ ਮੈਡੀਸਿਨ ਲਗਾਉਂਦਾ ਜੀ। ਫਿਰ ਉਹ ਦਸ ਕੁ ਦਿਨ ਦੀ ਦਵਾਈ ਦਿੰਦਾ, ਕਹਿੰਦਾ ਦਸ ਦਿਨ ਬਾਅਦ ਆ ਕੇ ਤੁਸੀਂ ਦੁਬਾਰਾ ਦਿਖਾਇਓ ਕਿ ਹੋ ਜਾਊਗਾ ਠੀਕ। ਉਸ ਤੋਂ ਬਾਅਦ ਜੀ ਅਮੀਰ ਬੰਦਾ ਦੁਬਾਰਾ ਜਾਂਦਾ ਡਾਕਟਰ ਦੇ ਕੋਲ। ਜਦੋਂ ਦਸ ਦਿਨ ਬਾਅਦ ਜਾਂਦਾ, ਪੱਟੀ ਡਾਕਟਰ ਨੂੰ ਕਹਿੰਦਾ ਖੋਲ ਕੇ ਦੇਖੋ ਕਿ ਮੇਰੇ ਹਲਕਾ ਹਲਕਾ ਦਰਦ ਹੁੰਦਾ ਆ, ਪਰ ਹੁਣ ਤੁਸੀਂ ਚਲੋ ਦੇਖੋ ਕਿ ਮੇਰਾ ਜ਼ਖਮ ਅੱਗੇ ਤੋਂ ਕਿਵੇਂ ਆ, ਹਨਾ। ਤੇ ਜਦੋਂ ਜੀ ਡਾਕਟਰ ਉਹ ਪੱਟੀ ਖੋਲ ਕੇ ਦੇਖਦਾ ਤੇ ਉਹਦਾ ਅੰਗੂਠਾ ਬਹੁਤ ਖਰਾਬ ਹੋਇਆ ਹੁੰਦਾ, ਬਿਲਕੁਲ ਸਹੀ ਨਹੀਂ ਹੋਇਆ ਹੁੰਦਾ ਜ਼ਖਮ। ਤੇ ਫਿਰ ਡਾਕਟਰ ਕਹਿੰਦਾ ਜੀ ਉਸ ਬੰਦੇ ਨੂੰ ਕਿ ਇਹ ਜਿਹੜਾ ਜ਼ਖਮ ਆ ਇਹ ਠੀਕ ਨਹੀਂ ਹੋ ਸਕਦਾ, ਇਸ ਕਰਕੇ ਆਪਾਂ ਅੰਗੂਠਾ ਵੱਢ ਦਿੰਨੇ ਆ ਕਿ ਜਿਸ ਕਰਕੇ ਤੁਹਾਡਾ ਜਿਹੜਾ ਹੱਥ ਆ ਉਹ ਬਚ ਜਾਊਗਾ। ਜੇ ਆਪਾਂ ਅੰਗੂਠਾ ਨਾ ਵੱਢਿਆ ਨਾ, ਫਿਰ ਹੱਥ ਵੀ ਤੁਹਾਡਾ ਖਰਾਬ ਹੋ ਸਕਦਾ। ਸੋ ਜੀ ਜਿਹੜਾ ਬੰਦਾ ਹੁੰਦਾ ਉਹ ਕਹਿੰਦਾ ਚਲੋ ਠੀਕ ਆ ਜੀ, ਤੁਸੀਂ ਅੰਗੂਠਾ ਵੱਢ ਦਿਓ। ਡਾਕਟਰ ਅੰਗੂਠਾ ਵੱਢਦਾ ਜੀ, ਪੱਟੀ ਕਰਦਾ ਹੱਥ ਤੇ, ਦਵਾਈ ਦਿੰਦਾ ਦਸਾਂ ਦਿਨਾਂ ਦੀ, ਫਿਰ ਭੇਜ ਦਿੰਦਾ ਆ ਜੀ। ਦਸਾਂ ਦਿਨਾਂ ਬਾਅਦ ਅਮੀਰ ਬੰਦਾ ਫੇਰ ਆਉਂਦਾ, ਫਿਰ ਡਾਕਟਰ ਨੂੰ ਕਹਿੰਦਾ, ਕਹਿੰਦਾ ਹੁਣ ਤੁਸੀਂ ਮੇਰਾ ਜ਼ਖਮ ਖੋਲ ਕੇ ਦੇਖੋ, ਪੱਟੀ ਖੋਲ ਕੇ ਦੇਖੋ ਕਿ ਕਿਵੇਂ ਆਰਾਮ ਹੈਗਾ ਕਿ ਨਹੀਂ, ਪਰ ਮੇਰੇ ਦਰਦ ਹੋ ਰਹੀ ਆ ਹਜੇ ਵੀ। ਤੇ ਜੀ ਜਦੋਂ ਉਹ ਜਿਹੜਾ ਡਾਕਟਰ ਹੁੰਦਾ ਖੋਲ ਕੇ ਦੇਖਦਾ ਵਾ, ਪਰ ਜਿਹੜਾ ਉਹ ਜ਼ਖਮ ਆ ਜੀ ਉਹ ਸਹੀ ਨਹੀਂ ਹੁੰਦਾ। ਹੱਥ ਤੇ ਜਿਹੜਾ ਜ਼ਖਮ ਆ ਉਹ ਜੀ ਪਹਿਲਾਂ ਅੰਗੂਠੇ ਤੇ ਸੀਗਾ, ਅੰਗੂਠਾ ਵੱਢਤਾ, ਫਿਰ ਉਹ ਜਿਹੜਾ ਜ਼ਖਮ ਆ ਉਹਦੇ ਹੱਥ ਤੇ ਹੋ ਜਾਂਦਾ ਜੀ। ਤੇ ਉਹ ਜ਼ਖਮ ਜੀ ਇੰਨਾ ਕੁ ਯਾਨੀ ਗਹਿਰਾ ਹੁੰਦਾ ਆ ਤੇ ਡਾਕਟਰ ਉਹਨੂੰ ਕਹਿੰਦਾ ਆ ਕਿ ਇਹ ਜਿਹੜਾ ਜ਼ਖਮ ਆ ਇਹ ਬਹੁਤ ਸਹੀ ਨਹੀਂ ਹੈਗਾ, ਇਹ ਠੀਕ ਨਹੀਂ ਹੈਗਾ ਤੇਰੇ ਹੱਥ ਦੇ ਲਈ, ਕਿ ਆਪਾਂ ਇਹਨੂੰ ਹੱਥ ਨੂੰ ਵੱਢ ਦਈਏ, ਨਹੀਂ ਤਾਂ ਇਹਨੇ ਤੇਰੀ ਬਾਂਹ ਵੀ ਖਾ ਜਾਣੀ ਆ। ਫਿਰ ਜੀ ਡਾਕਟਰ ਦੀ ਗੱਲ ਸੁਣ ਕੇ ਅਮੀਰ ਬੰਦਾ ਬਹੁਤ ਹੈਰਾਨ ਹੁੰਦਾ ਜੀ। ਉਹ ਵੀ ਜੀ ਕੀ ਕਰੇ ਹਨਾ, ਉਹ ਕਹਿ ਦਿੰਦਾ ਹਾਂਜੀ ਠੀਕ ਹੈ, ਚਲੋ ਤੁਸੀਂ ਮੇਰਾ ਹੱਥ ਵੱਢ ਦਿਓ। ਚਲੋ ਹੱਥ ਵਢਾ ਦਿੰਦਾ ਜੀ ਡਾਕਟਰ, ਹੱਥ ਵਢਾ ਦਿੰਦਾ ਤੇ ਬਾਂਹ ਤੇ ਪੱਟੀ ਕਰਦਾ, ਦਵਾਈ ਦਿੰਦਾ ਦਸਾਂ ਦਿਨਾਂ ਦੀ, ਫਿਰ ਭੇਜ ਦਿੰਦਾ ਜੀ। ਦਸਾਂ ਦਿਨਾਂ ਬਾਅਦ ਅਮੀਰ ਬੰਦਾ ਫੇਰ ਆਉਂਦਾ, ਆ ਕੇ ਕਹਿੰਦਾ ਜੀ ਮੇਰਾ ਹੁਣ ਤੁਸੀਂ ਦੇਖੋ ਜੀ ਮੇਰਾ ਜ਼ਖਮ ਕਿਵੇਂ ਆ। ਜਦੋਂ ਪੱਟੀ ਖੋਲਦਾ ਜੀ, ਉਹ ਜਿਹੜਾ ਹੱਥ ਦਾ ਜ਼ਖਮ ਆ ਉਹ ਬਾਂਹ ਤੇ ਆ ਜਾਂਦਾ। ਤੇ ਉਹ ਬਹੁਤ ਹੈਰਾਨ ਹੁੰਦਾ ਡਾਕਟਰ ਵੀ ਇਹ ਕੀ ਹੋ ਰਿਹਾ ਵਾ। ਤੇ ਜ਼ਖਮ ਇਦਾਂ ਦਾ ਸੀਗਾ ਤੇ ਡਾਕਟਰ ਕਹਿੰਦਾ ਤੇਰੀ ਸਾਰੀ ਬਾਂਹ ਵੱਢਣੀ ਪੈ ਸਕਦੀ ਹੈ, ਇਹਨੂੰ ਕੂਹਣੀ ਤੱਕ ਬਾਂਹ ਵਢਾ ਦੇ, ਜੇ ਤੂੰ ਕੂਹਣੀ ਤੱਕ ਬਾਂਹ ਨਾ ਵਢਾਈ ਇਹਨੇ ਬਾਂਹ ਹੀ ਖਾ ਜਾਣੀ ਤੇਰੀ।
ਚਲੋ ਜੀ, ਫਿਰ ਇਦਾਂ ਹੁੰਦਾ ਵਾ, ਉਹ ਫਿਰ ਕਹਿ ਰਹਿੰਦਾ ਚਲੋ ਬਾਂਹ ਵੱਢ ਦੋ, ਬਾਂਹ ਵੱਢ ਦਿੰਦੇ ਆ ਜੀ। ਕੂਹਣੀ ਕੋਲ ਨੂੰ ਆ ਕੇ ਉਹ ਪੱਟੀ ਬੰਨ੍ਹ ਦਿੰਦਾ। ਚਲੋ ਦਵਾਈ ਦੇ ਕੇ ਦਸਾਂ ਦਿਨਾਂ ਦੀ ਫਿਰ ਘਰ ਭੇਜਦਾ। ਜਦੋਂ ਵਾਪਸ ਆਉਂਦਾ ਨਾ ਜੀ ਦਸਾਂ ਦਿਨਾਂ ਬਾਅਦ, ਫਿਰ ਦਿਖਾਉਂਦਾ ਡਾਕਟਰ ਨੂੰ, ਕਹਿੰਦਾ ਖੋਲ ਕੇ ਦੇਖੋ ਹੁਣ ਮੇਰਾ ਜ਼ਖਮ ਕਿਵੇਂ ਆ। ਜਦੋਂ ਜ਼ਖਮ ਦੇਖਦਾ ਜੀ, ਕੂਹਣੀ ਤੋਂ ਜਿਹੜੀ ਗਾਂਹ ਬਾਂਹ ਵਾ ਉੱਥੇ ਆ ਜਾਂਦਾ। ਉਹ ਡਾਕਟਰ ਕਹਿੰਦਾ ਹੁਣ ਤੇਰੀ ਸਾਰੀ ਬਾਂਹ ਵੱਢਣੀ ਪੈਣੀ ਆ। ਡਾਕਟਰ ਵੀ ਹੈਰਾਨ ਸੀ। ਫਿਰ ਡਾਕਟਰ ਨੇ ਆਖਰਕਾਰ ਉਸ ਅਮੀਰ ਬੰਦੇ ਨੂੰ ਪੁੱਛ ਹੀ ਲਿਆ, ਕਹਿੰਦਾ ਤੂੰ ਕੋਈ ਤੇਰੇ ਹੱਥੋਂ ਕੋਈ ਗਲਤ ਕੰਮ ਤਾਂ ਨਹੀਂ ਹੋਇਆ, ਤੂੰ ਕੋਈ ਜੁਰਮ ਜੁਰਮ ਤਾਂ ਨਹੀਂ ਕੀਤਾ? ਤੇ ਅਮੀਰ ਬੰਦਾ ਜੀ ਚੁੱਪ ਹੋ ਜਾਂਦਾ ਆ, ਕਿਉਂਕਿ ਉਹਨੂੰ ਕਿਤੇ ਨਾ ਕਿਤੇ ਪਤਾ ਹੁੰਦਾ ਜਿਹੜਾ ਆਪਾਂ ਕੋਈ ਵੀ ਕੋਈ ਵੀ ਇਨਸਾਨ ਆ ਜੀ, ਕੋਈ ਵੀ ਮਾੜਾ ਕਰਮ ਕਰਦਾ ਨਾ, ਉਹਦੀ ਆਤਮਾ ਨੂੰ ਪਤਾ ਹੁੰਦਾ ਉਹਨੇ ਕੀਤਾ ਵਾ। ਕੋਈ ਵੀ ਆਪਾਂ ਕਿਸੇ ਦਾ ਹੱਕ ਖੋਹਨੇ ਆ, ਕੋਈ ਬੁਰਾ ਕੰਮ ਕਰਦੇ ਆ, ਆਪਣੀ ਆਤਮਾ ਨੂੰ ਪਤਾ ਹੁੰਦਾ ਅਸੀਂ ਕੀਤਾ ਵਾ। ਪਰ ਆਪਾਂ ਕਿਸੇ ਮੂਹਰੇ ਫਿਰ ਵੀ ਉਸ ਗੱਲ ਦਾ ਆਪਾਂ ਜ਼ਿਕਰ ਨਹੀਂ ਕਰਦੇ, ਪਰ ਕਿਤੇ ਨਾ ਕਿਤੇ ਉਹ ਆਪਣੇ ਮਨ 'ਚ ਹੁੰਦੀ ਆ। ਆਪਾਂ ਲੋਕਾਂ ਅੱਗੇ ਝੂਠ ਬੋਲ ਲਾਂਗੇ, ਆਪਣੇ ਪਰਮਾਤਮਾ ਅੱਗੇ ਤੇ ਆਪਣੀ ਆਤਮਾ ਅੱਗੇ ਝੂਠ ਨਹੀਂ ਬੋਲ ਸਕਦੇ। ਸੋ ਜੀ ਫਿਰ ਵੀ ਡਾਕਟਰ ਦੇ ਜ਼ਿਆਦਾ ਜ਼ੋਰ ਦੇਣ ਤੇ ਪੁੱਛਣ ਤੇ ਉਹਨੇ ਦੱਸ ਹੀ ਦਿੱਤਾ, ਕਹਿੰਦਾ ਹਾਂ ਮੈਂ ਇੱਕ ਦਿਨ ਦਰਿਆ ਦੇ ਕੰਢੇ ਤੇ ਇੱਕ ਗਰੀਬ ਦੇ ਕੋਲੋਂ ਉਹਦੀ ਮੱਛਲੀ ਖੋਹ ਲਈ ਸੀ। ਸੋ ਜੀ ਫਿਰ ਡਾਕਟਰ ਕਹਿੰਦਾ ਕਿ ਇਹ ਉਹਦੀ ਹੀ ਸਜ਼ਾ ਤੈਨੂੰ ਮਿਲੀ ਆ ਜਿਹੜੀ ਤੇਰੀ ਮੱਛਲੀ ਨੇ ਦੰਦੀ ਵੱਢੀ ਆ, ਤੂੰ ਜਾ ਕੇ ਉਹ ਗਰੀਬ ਬੰਦੇ ਨੂੰ ਲੱਭ, ਉਹਦੇ ਤੋਂ ਮਾਫੀ ਮੰਗ, ਖੋਰਾ ਪਰਮਾਤਮਾ ਤੈਨੂੰ ਮਾਫ ਕਰ ਦੇਵੇ, ਨਹੀਂ ਤਾਂ ਤੂੰ ਕਿਸੇ ਦਾ ਹੱਕ ਖਾਧਾ ਵਾ। ਚਲੋ ਜੀ ਉਹ ਗਰੀਬ ਬੰਦੇ ਨੂੰ ਅਮੀਰ ਬੰਦਾ ਲੱਭਦਾ ਵਾ, ਇੱਧਰ ਉੱਧਰੋਂ ਪੜਤਾਲ ਕਰਦਾ, ਉਹਦੀ ਪਤਾ ਕਰਦਾ ਉਹਦਾ ਘਰ ਕਿੱਥੇ, ਉਹਦੇ ਘਰ ਜਾਂਦਾ ਜੀ ਤੇ ਜਾ ਕੇ ਉਹਨੂੰ ਯਾਨੀ ਮਾਫੀ ਮੰਗਦਾ ਉਹਦੇ ਤੋਂ। ਉਹਨੂੰ ਪੁੱਛਦਾ ਵਾ ਕਿ ਤੂੰ ਏਦਾਂ ਦਾ ਕੀ ਮੰਤਰ ਮਾਰਿਆ ਮੇਰੇ ਤੇ ਕਿ ਦੇਖ ਮੈਂ ਤੇਰੀ ਚਾਹੇ ਇੱਕ ਮੱਛਲੀ ਮੈਂ ਖੋਹੀ ਤੇਰੇ ਤੋਂ, ਤੂੰ ਏਦਾਂ ਦਾ ਕਿਹੜਾ ਮੰਤਰ ਮਾਰਤਾ ਕਿ ਮੇਰਾ ਇਹ ਹਾਲ ਹੋ ਗਿਆ ਵਾ। ਤੇ ਉਹਨੂੰ ਮਾਫੀ ਵੀ ਮੰਗਦਾ ਜੀ ਉਹਦੇ ਤੋਂ, ਕਹਿੰਦਾ ਕਿ ਮੈਨੂੰ ਮਾਫ ਕਰ ਦੇ ਕਿ ਮੈਂ ਬਹੁਤ ਜ਼ਿਆਦਾ ਮੈਨੂੰ ਪਛਤਾਵਾ ਆਪਣੇ ਕੀਤੇ ਹੋਏ ਤੇ ਕਿ ਪਰਮਾਤਮਾ ਨੇ ਦੇਖ ਮੈਨੂੰ ਕੀ ਸਜ਼ਾ ਦਿੱਤੀ ਆ ਕਿ ਤੂੰ ਇਹੋ ਜਿਹਾ ਕੀ ਕੀਤਾ। ਤੇ ਗਰੀਬ ਬੰਦਾ ਕਹਿੰਦਾ ਜੀ ਮੈਂ ਇਹੋ ਜਿਹਾ ਕੁਝ ਨਹੀਂ ਕੀਤਾ, ਤੁਸੀਂ ਜਦੋਂ ਮੇਰੀ ਮੱਛਲੀ ਖੋਈ ਮੈਂ ਤਾਂ ਉਸ ਪਰਮਾਤਮਾ ਅੱਗੇ ਅਰਦਾਸ ਕੀਤੀ ਆ ਕਿ ਹੇ ਮੇਰੇ ਪਰਮਾਤਮਾ, ਮੇਰੇ Waheguru, ਕਿ ਇਸ ਅਮੀਰ ਬੰਦੇ ਨੇ ਮੇਰੇ ਗਰੀਬ ਬੰਦੇ ਤੇ ਆਪਣੀ ਤਾਕਤ ਅਜਮਾਈ ਆ, ਪਰ ਹੁਣ ਤੂੰ ਆਪਣੀ ਜਿਹੜੀ ਤਾਕਤ ਆ ਉਹ ਤੂੰ ਇਹਦੇ ਤੇ ਅਜਮਾਈ ਕਿ ਮੈਂ ਗਰੀਬ, ਮੈਂ ਕੁਝ ਨਹੀਂ ਕਰ ਸਕਦਾ, ਮੈਂ ਤਾਂ ਤੇਰੇ ਤੇ ਭਰੋਸਾ ਕਰਦਾ, ਮੈਂ ਤਾਂ ਤੇਰੇ ਅੱਗੇ ਹੀ ਗੁਜ਼ਾਰਿਸ਼ ਕਰ ਸਕਦਾ ਕਿ ਇਸ ਅਮੀਰ ਬੰਦੇ ਨੇ ਇਸ ਅਮੀਰ ਬੰਦੇ ਨੇ ਮੇਰੇ ਗਰੀਬ ਦੇ ਉੱਤੇ ਆਪਣੀ ਤਾਕਤ ਅਜ਼ਮਾਈ ਆ ਕਿ ਹੇ Waheguru ਸੱਚੇ ਪਾਤਸ਼ਾਹ ਤੂੰ ਆਪਣੀ ਤਾਕਤ ਇਹਦੇ ਤੇ ਅਜ਼ਮਾ ਕਿ ਇਹਦਾ ਜਿਹੜਾ ਵੀ ਜੋ ਵੀ ਹਿਸਾਬ ਕਿਤਾਬ ਆ ਇਹ ਤੂੰ ਕਰਨਾ ਆ ਜੀ।
ਸੋ ਜੀ ਉਹ ਬਹੁਤ ਹੀ ਪਛਤਾਉਂਦਾ ਜੀ, ਆਪਣਾ ਜਿਹੜਾ ਅਮੀਰ ਹੁੰਦਾ ਆਪਣੇ ਕੀਤੇ ਤੇ ਬਹੁਤ ਪਛਤਾਉਂਦਾ। ਤੇ ਬਸ ਤੁਸੀਂ ਵੀ ਹਮੇਸ਼ਾ ਇੱਕ ਗੱਲ ਯਾਦ ਰੱਖੋ ਕਿ ਕਦੇ ਕਿਸੇ ਦਾ ਹੱਕ ਨਾ ਮਾਰਿਓ। ਜਦੋਂ ਕਿਸੇ ਗਰੀਬ ਦਾ ਹੱਕ ਮਾਰੋਗੇ, ਠੀਕ ਹੈ ਤੁਸੀਂ ਆਪਣੀ ਤਾਕਤ ਦੇ ਨਾਲ ਕਿਸੇ ਗਰੀਬ ਦੇ ਉੱਤੇ ਧੱਕਾ ਕਰ ਸਕਦੇ ਹੋ, ਕਿਸੇ ਗਰੀਬ ਨੂੰ ਰੁਆ ਸਕਦੇ ਹੋ, ਕਿਸੇ ਦਾ ਹੱਕ ਮਾਰ ਕੇ ਉਸ ਨੂੰ ਬਰਬਾਦ ਕਰ ਸਕਦੇ ਹੋ, ਕਿਸੇ ਦਾ ਹੱਕ ਖੋਹ ਸਕਦੇ ਹੋ, ਪਰ ਯਾਦ ਰੱਖਿਓ ਜੀ, ਜਦੋਂ ਗਰੀਬ ਰੋ ਕੇ ਰੱਬ ਦੇ ਅੱਗੇ ਅਰਦਾਸ ਕਰ ਦੇਵੇ, ਫਿਰ ਗਰੀਬ ਦੀ ਥਾਂ ਤੇ ਰੱਬ ਬਦਲਾ ਲਏਗਾ। ਤੇ ਜਦੋਂ ਰੱਬ ਬਦਲਾ ਲੈਣ ਤੇ ਆ ਜਾਏਗਾ ਜੀ, ਯਾਦ ਰੱਖਿਓ ਜਿਹੜਾ ਹੰਕਾਰੀ ਆ ਨਾ ਜੀ, ਹੰਕਾਰੀ ਬੰਦੇ ਦਾ ਰੱਬ ਕੁਝ ਵੀ ਨਹੀਂ ਛੱਡੇਗਾ। ਕਹਿੰਦੇ ਹੁੰਦੇ ਨੇ ਕਿ ਗਰੀਬ ਕੋ ਮਤ ਸਤਾ, ਗਰੀਬ ਕੋ ਮਤ ਸਤਾ ਉਹ ਰੋ ਦੇਗਾ, ਉਸਕੇ ਮਾਲਕ ਕੋ ਖਬਰ ਹੁਈ ਤੋ ਜੜ ਸੇ ਧੋ ਦੇਗਾ। ਕਿਸੇ ਦਾ ਹੱਕ ਨਾ ਮਾਰਿਓ, ਨਾ ਕਦੀ ਆਪਣੀ ਤਾਕਤ ਦੀ ਗਲਤ ਵਰਤੋਂ ਕਰਿਓ, ਕਦੇ ਕਿਸੇ ਗਰੀਬ ਤੇ ਜ਼ੁਲਮ ਨਾ ਕਰਿਓ ਜੀ, ਕਿਉਂਕਿ ਜਦੋਂ ਰੱਬ ਬਦਲਾ ਲੈਣ ਤੇ ਆ ਗਿਆ ਨਾ ਜੀ, ਰੱਬ ਫਿਰ ਘਰਾਂ 'ਚ ਤੱਪੜ ਵਿਛਾ ਦਿੰਦਾ ਆ। Waheguru ਜੀ ਤਾਂ ਹੀ ਕਹਿੰਦੇ ਨੇ ਕਿ ਆਪਣੇ ਹੱਕ ਦੀ ਖਾ, ਜੋ ਤੇਰੇ ਹੱਕ ਦੀ ਆ ਉਹ ਖਾ, ਐਵੇਂ ਕਿਸੇ ਗਰੀਬ ਦਾ ਹੱਕ ਨਾ ਮਾਰੀਂ। ਇਹ ਦੁਨੀਆ ਦਾ ਦਸਤੂਰ ਆ ਜੀ, ਰੱਬ ਨੇ ਬਣਾਇਆ ਕਿ ਜੈਸੀ ਕਰਨੀ ਵੈਸੀ ਭਰਨੀ, ਕੁਦਰਤ ਜੇ ਸਿਖਲਾਏ, ਕਾਂਟੇ ਬੋਨੇ ਵਾਲਾ ਫੂਲ ਕਹਾਂ ਸੇ ਪਾਏ। ਕਿੱਥੋਂ ਫੁੱਲ ਪ੍ਰਾਪਤ ਕਰੋਗੇ ਜੇ ਕੰਡੇ ਬੀਜੋਗੇ? ਸੋ ਰੱਬ ਤੋਂ ਡਰ ਕੇ ਆਪਣਾ ਜੀਵਨ ਬਤੀਤ ਕਰੀਏ, ਕਿਸੇ ਗਰੀਬ ਦਾ ਹੱਕ ਨਾ ਮਾਰੀਏ ਜੀ। ਸੋ ਇਹ ਸੀਗੀ ਅੱਜ ਦੀ ਵੀਡੀਓ, ਤੁਹਾਨੂੰ ਕਿਵੇਂ ਦੀ ਲੱਗੀ ਪਲੀਜ਼ ਕਮੈਂਟ ਬਾਕਸ ਦੇ ਵਿੱਚ ਜਰੂਰ ਦੱਸਣਾ ਤੇ ਕਮੈਂਟ ਬਾਕਸ ਦੇ ਵਿੱਚ Waheguru ਜੀ ਲਿਖ ਕੇ ਹਾਜ਼ਰੀ ਜਰੂਰ ਲਗਵਾਇਆ ਕਰੋ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਆ ਤੇ ਜਾਂਦੇ ਹੋਏ ਜੀ ਆਪਣੀ ਜਿਹੜਾ ਆਪਣਾ ਚੈਨਲ ਆ ਆਪਣੀ ਸਿਸਟਰ ਦਾ ਜਰੂਰ ਸਬਸਕ੍ਰਾਈਬ ਕਰਕੇ ਜਾਣਾ। ਅਸੀਂ ਇਦਾਂ ਦੀਆਂ ਮੋਟੀਵੇਸ਼ਨਲ ਵੀਡੀਓ, ਬਾਣੀ ਨਾਲ ਰਿਲੇਟਡ ਵੀਡੀਓਜ਼ ਤੁਹਾਡੇ ਲਈ ਹਮੇਸ਼ਾ ਲੈ ਕੇ ਆਈਦੀਆਂ ਨੇ। ਸੋ ਤੁਸੀਂ ਜੇ ਇੰਟਰਸਟਿਡ ਹੋ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਣਾ, ਮੇਰੀ ਰਿਕੁਐਸਟ ਹੈ ਜੀ। ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। Waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।